ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਝੰਡਿਆਣਾ ਜੀ, ਚੜੈਕ ਝੰਡਿਆਣਾ ਵੀ ਕਹਿ ਦਿੰਦੇ ਆ ਜੀ। ਅੱਜ ਦੀ ਵੀਡੀਓ 'ਚ ਤਿੰਨ ਐਨੀਮਲ ਤੁਹਾਨੂੰ ਦਿਖਾਊਂਗਾ ਜੀ, ਸੌਰੀ ਚਾਰ ਐਨੀਮਲ ਦਿਖਾਊਂਗਾ ਜੀ। ਇੱਕ ਤਾਜੀ ਸੂਈ ਮੱਝ ਆ ਜੀ, ਦੋ ਗੱਭਣ ਮੱਝਾਂ ਨੇ ਤੇ ਇੱਕ ਤੋਕੜ ਗਾਂ ਹੈ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੱਖਣ ਸਿੰਘ ਜੌਲ, ਪਿੰਡ ਝੰਡੇ ਵਾਲਾ, ਜ਼ਿਲ੍ਹਾ ਮੋਗਾ। ਫੋਨ ਨੰਬਰ ਅਠਾਨਵੇਂ ਜ਼ੀਰੋ ਸਤਾਨਵੇਂ ਚੁਰਾਨਵੇਂ ਤਿੰਨ ਸੌ।
ਠੀਕ ਹੈ ਜੀ।
ਇਹ ਬਾਈ ਆਪਣਾ ਚੜੈਕ ਝੰਡੇ ਵਾਲਾ ਜੀ। ਕਿੱਥੋਂ ਸ਼ੁਰੂ ਕਰਨੀ ਸੀ?
ਇਹ ਚੜੈਕ ਝੰਡਿਆਂ ਨਾਲ ਰਹਿ ਜਾਂਦਾ ਜੀ, ਜਿੱਥੇ ਚੜੈਕ ਦਾ ਮੇਲਾ ਲੱਗਦਾ, ਮੰਡੀ ਵੀ ਲੱਗਦੀ ਆ, ਬਿਲਕੁਲ ਬਾਈ ਦੇ ਪਿੰਡ ਦੇ ਨਾਲ ਹੀ ਲੱਗਦੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਚਾਰ ਨਗ ਆ ਜੀ ਅੱਜ।
ਚਾਰ।
ਠੀਕ ਹੈ ਜੀ, ਸੂਏ ਸਵਾਏ ਨਗ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਆ ਬਾਈ?
ਸੂਆ ਬਾਈ ਚਾਹੇ ਕੋਈ ਤੀਜਾ ਮੰਨ ਲੈ, ਚਾਹੇ ਕੋਈ ਚੌਥਾ ਮੰਨ ਲੈ, ਕੱਲ੍ਹ ਦੀ ਸੂਈ ਆ।
ਕੱਲ ਦੀ ਸੂਈ ਆ। ਬੱਚਾ ਕੀ ਦਿੱਤਾ ਜੀ?
ਕੱਟਾ ਮਗਰ।
ਜੇਰ ਡਨ ਆ ਜੀ।
ਜੇਰ ਦੀ ਗਾਰੰਟੀ ਹੋਊ, ਥਣਾਂ ਦੀ ਗਾਰੰਟੀ ਹੋਊ, ਚਵਾਈ ਇੱਕ ਨੰਬਰ ਹੋਊ।
ਕਿੰਨ ਬੌਲਾ ਕਿੰਨਾ ਚੋ ਕੇ ਲੈ ਜੇ?
ਹੋਊਗਾ ਬਾਈ ਸੱਤ ਅੱਠ ਕਿਲੋ।
ਜੋਕ ਕੇ ਦੇ ਦਾਂਗੇ। ਥਣਾ ਦਾ ਕੋਈ ਬਹਿ ਕੇ ਤਾਂ ਨਹੀਂ ਉੱਠਦਾ?
ਮੈਂ ਯਾਰ ਚਾਰ ਲੱਖ ਵਾਲੀ ਮੈਂ ਚੋਲੇ ਤੇ ਇੱਕ ਪਾਸੇ ਚੋਲੇ ਅਗਲਾ।
ਠੀਕ ਹੈ ਜੀ, ਇੱਕ ਬਰੋਬਰ ਹੀ ਆ। ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਸੂਆ ਕੋਈ ਤੀਜਾ ਮੰਨ ਲੈ, ਚੌਥਾ ਮੰਨ ਲੈ, ਕਿਉਂਕਿ ਅਗਲੇ ਬਾਈ ਕਹਿੰਦਾ ਆਪਣੀ ਹੈਗੀ ਲਿਆਂਦੀ, ਕੱਲ ਦੀ ਸੂਈ ਆ, ਬੱਚਾ ਮਗਰ ਕੱਟਾ, ਜੇਰ ਪ੍ਰੋਪਰ ਡਨ ਆ ਜੀ।
ਸਵਾਦ ਆਊਗਾ ਮੈਂ ਚੋਂਦੇ ਨੂੰ ਅਗਲੇ ਨੂੰ।
ਸੱਤ ਤੋਂ ਅੱਠ ਕਿਲੋ ਬੌਲਾ ਜੋਕ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਸ਼ਾਂਖ ਨਹੀਂ ਜੀ। ਹਵਾਨਾ ਸੋਹਣਾ ਜੀ, ਫਿਟਨੈਸ ਵਾਲਾ ਹਵਾਨਾ। ਕਿੰਨਾ ਕੁ ਪਾਜੂ ਵੀਰੇ ਦੁੱਧ ਜੀ?
ਦੁੱਧ ਯਾਰ ਜੇ ਦਸ ਕਿਲੋ ਵੀ ਚਵਾਈ ਗਈ, ਗਾਂ ਦੇ ਵੀਹ ਕਿਲੋ ਵਰਗਾ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈਗੀ ਆ।
ਬਾਹਲਾ ਆਪਾਂ ਕਹਿੰਦੇ ਨਹੀਂ, ਦੇ ਦੇਵੇ ਤਾਂ ਅਗਲੇ ਦੀ ਸੇਵਾ ਨਾਲ ਬਾਰਾਂ ਵੀ ਦੇ ਦੇਵੇ ਤੇ ਨਹੀਂ ਦਸ ਤਾਂ ਦੇਊਗੀ।
ਸਹੀ ਗੱਲ ਆ ਜੀ। ਦਸ ਕਿਲੋ ਤਾਂ ਕੋਈ ਬਾਹਲਾ ਨੀ ਗਾ ਵੀਰੇ, ਪਰ ਗਾਂ ਦੇ ਤਾਂ ਵੀਹ ਕਿਲੋ ਵਰਗਾ ਫਾਇਦਾ ਹੀ ਆ, ਨਾ ਠੰਡ ਮੰਨਣਾ ਨਾ ਗਰਮੀ ਮੰਨਣਾ।
ਦੁੱਧ ਬਾਈ ਨੇ ਥੋੜਾ ਚਵਾਉਣਾ, ਦੁੱਧ ਤਾਂ ਅਗਲੇ ਨੇ ਚਵਾਉਣਾ ਜਿਹਨੇ ਪੱਠੇ ਪਾਉਣੇ ਜਾਂ ਇਹਨੇ ਦੇਣਾ ਜਿਹਨੇ ਖਾਣਾ।
ਸਹੀ ਗੱਲ ਆ ਜੀ, ਜਾਂ ਇਹ ਨਹੀਂ ਦੇਣਾ। ਕੇਰਾ ਜਿਹੜਾ ਅੱਜ ਦਾ ਤਿਆਰ ਆ ਉਹ ਬਾਈ ਦੇ ਘਰੋਂ ਜੋਕ ਕੇ ਲੈ ਜੇ।
ਹਾਂਜੀ,
ਡਿਮਾਂਡ ਇਹਦੀ
ਪਝੱਤਰ ਹਜ਼ਾਰ ਤੋਂ ਛੋੜ ਕਰ ਦਿਆਂਗੇ, ਮਾਨ ਤਾਨ ਕਰ ਦਿਆਂਗੇ ਯਾਰ, ਫੁੱਲ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ। ਠੀਕ ਹੈ ਜੀ, ਪਝੱਤਰ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜਮਾ ਛੋਟੇ ਜਿਹੇ ਭਾਅ ਦੀ। ਇੰਨੇ ਦਾ ਤਾਂ ਬਾਈ ਤੋਕੜਾ ਮੱਝਾਂ ਦਾ ਹੀ ਮੰਗੀ ਜਾਂਦੇ ਅੱਜ ਕੱਲ, ਤੇ ਇਹ ਤੁਹਾਨੂੰ ਸੱਜਰ ਦਾ ਤੁਹਾਨੂੰ ਮਿਲ ਜਾਣਾ ਜਮਾ।
ਆਪਣੇ ਯਾਰ ਰੇਟ ਹੀ ਜਾਇਜ਼ ਹੁੰਦੇ ਆ।
ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਆ, ਇੱਕ ਹਫ਼ਤੇ ਦੀ ਕੱਚੀ ਆ,
ਠੀਕ ਆ ਬਾਈ, ਕਿੰਨਾ ਕੁ ਪਾਜੂ?
ਦਸ ਗਿਆਰਾਂ ਕਿਲੋ ਦੇ ਦੂਗੀ। ਇੰਨਾ ਤਾਂ ਯਾਰ ਨਾਰਮਲੀ ਦੇ ਦਿੰਦੀਆਂ ਬਾਹਲਾ।
ਥਣਾ ਦੀ ਇਹ ਵੀ ਡਨ ਹੋਊ।
ਥਣਾਂ ਦੀ ਓਕੇ ਆ ਜਮਾਂ, ਜਮਾਂ ਓਕੇ ਆ।
ਪਾਰ ਪਿੱਛੇ ਦੇ ਵੀ ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ ਜੀ, ਹਫ਼ਤੇ ਦਸਾਂ ਦਿਨਾਂ ਦੀ ਕੱਚੀ ਆ। ਜਿਹੜੇ ਦਿਨ ਹੁੰਦੇ ਆ ਬਾਈ, ਜਿਵੇਂ ਮਾਲਕ ਦੱਸ ਦਿੰਦੇ ਉਵੇਂ ਬਾਈ ਦੱਸ ਦਿੰਦੇ, ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ, ਘੱਟ ਵੀ ਲਿਜਾ ਸਕਦਾ ਜੀ। ਬਾਕੀ ਬਾਈ ਕਹਿੰਦਾ ਬਾਹਲਾ ਨਹੀਂ, ਦਸ ਗਿਆਰਾਂ ਕਿੱਲੋ ਤਾਂ ਇਹ ਵੀ ਖੁੱਲ੍ਹਾ ਹੀ ਪਾਜੂ, ਹੱਕ ਵੀ ਆ ਵੀਰੇ ਦੇਣ ਦਾ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਜੀ, ਖੂਬਸੂਰਤੀ ਕੁੰਡਾ ਸਿੰਗ ਆ ਜੀ।
ਖੂਬਸੂਰਤੀ ਚੈੱਕ ਕਰ, ਸਿੰਘ ਵੇਖ ਨਿੱਕਾ ਜਮਾਂ ਹਰਿਆਣੇ ਵਾਲੀਆਂ ਕੱਟੀਆਂ ਵਰਗਾ।
ਦਸ ਗਿਆਰਾਂ ਕਿੱਲੋ ਕੋਈ ਬਾਹਲਾ ਨਹੀਂ ਵੀਰੇ, ਬਹੁਤ ਹੁੰਦਾ।
ਬਾਕੀ ਠੰਡੀ ਮਿੱਠੀ ਫੁੱਲ ਆ।
ਠੀਕ ਹੈ ਜੀ, ਬਾਈ ਕਹਿੰਦਾ ਠੰਡੀ ਮਿੱਠੀ ਫੁੱਲ ਆ। ਐਵੇਂ ਆਪਾਂ ਕਹੀ ਜਾਈਏ ਬਈ ਪੰਦਰਾਂ ਕਿੱਲੋ ਦੇ ਦੂ, ਸੋਲਾਂ ਦੇ ਦੂ, ਜਿਹੜੀ ਗੱਲ ਜਾਇਜ਼ ਆ, ਜਾਣੀ ਦਸ ਗਿਆਰਾਂ ਕਿੱਲੋ ਤਾਂ ਨੋਰਮਲ ਮੱਝ ਤੁਹਾਨੂੰ ਵੀ ਪਤਾ ਦੇ ਹੀ ਦਿੰਦੀ ਆ। ਤੇ ਪਹਿਲਾਂ ਹੀ ਦੱਸ ਦਿੰਦੇ ਨੋਰਮਲ ਮੱਝਾਂ ਦਾ ਫਾਇਦਾ ਜਿਹਨੂੰ ਸਿੰਗਲ ਪਸ਼ੂ ਰੱਖਣਾ ਜੀ, ਕਿਉਂਕਿ ਸੇਵਾ ਗੌਰ ਕਈਆਂ ਥੋੜ੍ਹੀ ਹੁੰਦੀ ਆ, ਤਾਂ ਕਰਕੇ ਇੰਨੇ ਕੁ ਦੁੱਧ ਵਾਲੀ ਮੱਝ ਬਹੁਤ ਹੁੰਦੀ ਆ।
ਆਹ ਵੇਲਾ ਠੰਡੀ ਤਾਂ ਗਾਈਆਂ ਵਰਗੀ ਆ ਜਮਾਂ।
ਇਹਦੀ ਡਿਮਾਂਡ ਵੀਰੇ?
ਇਹ ਯਾਰ ਅੱਸੀ ਚੋਂ ਮਾਨ ਤਾਨ ਕਰ ਦਾਂਗੇ, ਫਿਰ ਵੱਧ ਕਰ ਦਾਂਗੇ।
ਜੋੜਾ ਲੈ ਜਾ ਜੀ ਕੋਈ। ਠੀਕ ਆ ਜੀ, ਅੱਸੀ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ। ਇੱਕ ਬਾਈ ਕੋਲ ਫੁੱਲ ਹੈਵੀ ਬੋਡੀ ਸਟਰਕਚਰ ਦੀ, ਪਹਿਲਾਂ ਤਾਂ ਬਾਈ ਪਿੰਡਾ ਵੇਖੋ ਲਿਸ਼ਕਾਂ ਮਾਰਦਾ। ਸੂਆ ਕਿੰਨਵਾਂ ਜੀ?
ਚੌਥਾ ਸੂਆ।
ਚੌਥਾ ਸੂਆ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਬਸ ਤਿਆਰੀਆਂ ਚ ਇੱਕ ਦੋ ਦਿਨ ਹੀ
ਤਿਆਰੀਆਂ 'ਚ ਹੀ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ, ਚੈੱਕ ਕਰੋ ਖੂਬਸੂਰਤੀ ਹਵਾਨੇ ਦੀ। ਬਾਕੀ ਵਜਨ ਵਜੂਦ ਪੂਰਾ ਚੰਗਾ ਜੀ, ਫੁੱਲ ਹੈਵੀ ਬੋਡੀ ਸਟਰਕਚਰ ਆ। ਸੂਆ ਚੌਥਾ ਸੂੰਦੀ ਆ ਜੀ। ਸਮਾਂ ਕਿੰਨਾ ਲੈਂਦੀ ਹੈ ਜੀ? ਤਿਆਰੀਆਂ 'ਚ ਹੀ ਆ। ਤੇ ਦੁੱਧ ਕਿੰਨਾ ਪਾਜੂ ਬਾਈ?
ਤਿਆਰੀਆਂ 'ਚ ਹੀ ਆ ਬਾਈ, ਇੱਕ ਦੋ ਦਿਨ ਹੀ, ਇਹਦੇ ਅੱਜ ਦਿਨ ਪੂਰੇ ਹੀ ਆ।
ਦੁੱਧ ਕਿੰਨਾ ਪਾਜੂ ਜੀ?
ਇਹ ਬਾਈ ਚੌਦਾਂ ਕਿਲੋ ਦੀ ਗਾਰੰਟੀ ਤੇ ਆਈ ਆ, ਤੇ ਬਾਕੀ ਅਗਲੇ ਦੀ ਸੇਵਾ, ਥਣਾਂ ਦੀ ਭਾਰ ਪਿੱਛੇ ਦੀ ਆਪਣੀ, ਇਹਦੀ ਘਰ ਤੱਕ ਅਗਲੇ ਦੀ ਗਾਰੰਟੀ ਹੋਊ।
ਥਣਾ ਦੀ ਡੰਨ ਜੀ। ਠੀਕ ਆ ਜੀ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋਟ ਨੇ, ਸ਼ਾਂਕ ਨਹੀਂ।
ਐਨ ਗਾਈਆਂ ਵਰਗੀ ਆ ਯਾਰ, ਇਹਦੀ ਵੀ ਪੂਰੀ ਠੰਡੀ ਆ।
ਠੀਕ ਆ ਜੀ, ਆ ਇੱਕ ਦਿਖਾ ਦਿੰਨੇ ਮਾੜੀ ਜੀ, ਵੈਸੇ ਹੀ ਆ ਜੀ ਇਹ। ਥਣਾਂ ਦੇ ਸਾਈਜ਼ ਓਕੇ ਆ ਜਮਾ। ਤਿਆਰੀ ਸੋਹਣੀ ਕੀਤੀ ਹੈ ਜੀ, ਚੌਦਾਂ ਕਿਲੋ ਦੀ ਗਾਰੰਟੀ ਤੇ ਆਈ ਆ। ਤੇ ਵੀਰੇ ਚੌਦਾਂ ਕਿਲੋ ਮੇਰੇ ਹਿਸਾਬ ਨਾਲ ਕੋਈ ਬਾਹਲਾ ਨਹੀਂ, ਜਿਹੜੇ ਹਿਸਾਬ ਨਾਲ ਵਜਨ ਆ। ਜਿਹੜੇ ਮਾਲਕਾਂ ਕੋਲੋਂ ਆਈ ਹੈ ਜੀ, ਸੇਵਾ ਗੌਰ ਮਾਲਕਾਂ ਦੀ ਫੁੱਲ ਸੀਗੇ ਜੀ। ਬਾਕੀ ਤੁਹਾਨੂੰ ਮੱਝ ਨੂੰ ਦੇਖ ਕੇ ਪਤਾ ਲੱਗਦਾ ਹੋਊਗਾ ਜੀ। ਜਿਹੜੀਆਂ ਬਾਲ ਢਿੱਲਾਂ ਹਵਾਨੇ 'ਚ ਤੁਹਾਨੂੰ ਮਾੜੀਆਂ ਮੋਟੀਆਂ ਦੇਖ ਰਹੀਆਂ ਨੇ, ਇਹ ਤਾਂ ਕਰਮ ਵਾਲੀ ਨੇ ਸੂੰਦੀ ਸੂੰਦੀ ਨੇ ਕੱਢ ਦੇਣਾ। ਠੰਡੀ ਪੂਰੀ ਆ ਬਾਈ?
ਹਾਂ ਹਾਂ ਹਾਂ, ਗਾਈਆਂ ਵਰਗੀ ਜਮਾਂ।
ਠੀਕ ਹੈ ਜੀ, ਡਿਮਾਂਡ ਜੀ ਇਹਦੀ?
ਇਹ ਨੱਬੇ ਜੋ ਛੋੜ ਕਰ ਦਾਂਗੇ,
ਨੱਬੇ ਹਜ਼ਾਰ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਅੱਜ ਤਾਂ
ਦੇਣੀ ਨਹੀਂ ਯਾਰ ਐਡੀ, ਮੈਂ ਕਿਹੜਾ ਦੇ ਦੂਗਾ, ਆਪਾਂ ਲੋਕ ਸਵਾ ਸਵਾ ਡੇਢ ਡੇਢ ਮੰਗੀ ਜਾਂਦੇ ਆਪਾਂ ਤਾਂ ਮੰਗੀ।
ਨਹੀਂ ਦੇਣੇ। ਇਹ ਬਈ ਤਾਂ ਵਾਲੇ ਪਾਸੋਂ ਹੋਊਗੀ ਦੋ ਢਾਈ ਫੁੱਟ ਚੌੜੀ, ਫੁੱਲ ਚੌੜੀ ਹੈ ਜੀ।
ਹਾਂ ਹਾਂ, ਵੇਖ ਲੈ ਗਾਈਆਂ ਵਰਗੀ ਲੈ।
ਵਜਨ ਵਜੂਦ ਚੰਗਾ, ਹਵਾਨਾ ਤਾਂ ਗਾਈਆਂ ਵਰਗਾ ਤਿਆਰ ਕਰੀ ਫਿਰਦੀ ਹੈ ਜੀ। ਚੈੱਕ ਕਰੋ ਫਿਟਨੈਸ ਹਵਾਨੇ ਦੀ। ਨੱਬੇ ਚੋਂ ਛੋੜ ਹੋ ਜੂਗੀ ਜੀ, ਛੋਟੇ ਛੋਟੇ ਭਾਈ ਆ। ਤੇ ਇੱਕ ਬਾਈਆਂ ਕੋਲ ਤੋਕੜ ਗਾਂ ਹੈ ਜੀ, ਇਹਦਾ ਸੂਆ ਕਿੰਨਾ ਜੀ?
ਦੂਜਾ ਸੂਆ ਬਾਈ,
ਠੀਕ ਆ ਜੀ, ਸਮਾਂ ਕਿੰਨਾ ਹੋ ਗਿਆ ਸੂਏ ਨੂੰ?
ਇਹਨੂੰ ਹੋ ਗਏ ਯਾਰ ਤਿੰਨ ਸਾਢੇ ਤਿੰਨ ਮਹੀਨੇ।
ਏ ਆਈ ਵਗੈਰਾ ਹੋਈ ਹੈ?
ਨਹੀਂ ਕੁਛ ਨਹੀਂ ਯਾਰ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਦਸ ਕਿਲੋ ਆ।
ਜੋਕ ਕੇ ਦੇ ਦਾਂਗੇ।
ਆਪਦੀ ਆਪਣੇ ਘਰੇ ਭਲਾ ਪੰਜ ਟਾਈਮ ਚੋਲੇ, ਤੇ ਜਦੋਂ ਗੇਟੋਂ ਬਾਹਰ ਵੀ ਫੇਰ ਨਹੀਂ ਇਹਦੀ ਗਾਰੰਟੀ। ਗਾਈਆਂ ਦੀ ਆਪਾਂ ਗਾਰੰਟੀ ਨਹੀਂ, ਮਈਆਂ ਦੀ ਗਾਰੰਟੀ ਆ।
ਠੀਕ ਹੈ ਜੀ, ਗਾਂ ਦੀ ਕੋਈ ਗਾਰੰਟੀ ਨਹੀਂ।
ਗਾਂ ਦਾ ਯਾਰ ਕੋਈ ਪਤਾ ਲੱਗਦਾ ਐਵੇਂ ਕੀ।
ਠੀਕ ਹੈ, ਤੋਰ ਕੇ ਦਿਖਾ ਦੀ ਬਾਈ।
ਢਾਈ ਤਿੰਨ ਹੋ ਗਏ ਜੀ, ਢਾਈ ਤਿੰਨ, ਠੀਕ ਹੈ, ਢਾਈ ਤਿੰਨ ਮਹੀਨੇ ਸਮਾਂ ਦੱਸਦਾ ਬਾਈ, ਸੂਈ ਨੂੰ ਸਮਾਂ ਹੋ ਗਿਆ, ਕੋਈ ਏ ਆਈ ਨਹੀਂ ਹੋਈ।
ਹਾਂ, ਜੂਨ ਦੀ ਜੂਨ ਦੀ ਸੂਈ ਆ ਇਹ।
ਦਸ ਕਿਲੋ ਬਾਈ ਕਹਿੰਦਾ ਮੇਰੇ ਘਰ ਦੀ ਗਾਰੰਟੀ ਆ ਜੀ, ਦੋ ਟਾਈਮ ਚਾਰ ਟਾਈਮ ਤੁਸੀਂ ਚੋ ਸਕਦੇ ਆ ਜੀ, ਕਿਉਂਕਿ ਬਾਈ ਦੇ ਘਰੇ ਤੁਸੀਂ ਚਵਾਈ ਕਰ ਲਿਓ, ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਕਿਉਂਕਿ ਗਾਈਆਂ ਬਾਈ ਮਾੜੀ ਜਿਹੀ ਸੇਵਾ ਘੱਟ ਗਈ ਦੁੱਧ ਘਟਾ ਵੀ ਛੇਤੀ ਜਾਂਦੀ ਆ ਤੇ ਵਧਾ ਵੀ ਛੇਤੀ ਜਾਂਦੀਆਂ ਜੀ। ਬਾਕੀ ਹਵਾਨਾ ਸੋਹਣਾ, ਥਣ ਕੱਲਾ ਕੱਲਾ ਨਿਖੜਮਾ। ਇਹਦੀ ਡਿਮਾਂਡ ਬਾਈ ਇਹਦੀ?
ਇਹ ਸਤਾਈ ਦੀ ਦੇ ਦਿਆਂਗੇ ਯਾਰ।
ਠੀਕ ਹੈ ਜੀ, ਇਹ ਬਾਈ ਕਹਿੰਦਾ ਸਤਾਈ ਹਜ਼ਾਰ ਦੀ ਦੇ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।